ਸੂਬੇ ਦੇ ਪ੍ਰਧਾਨ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਸੁਖਬੀਰ ਸਿੰਘ ਬਾਦਲ ਸਮਗਲਰ, ਉਹਨਾਂ ਦੇ ਨਾਲ ਗੈਂਗਸਟਰਾਂ ਦੇ ਨਾਲ ਤਾਲੁਕਾਤ ਨੇ। ਤਰਨ ਤਾਰਨ ਦੇ ਵਿੱਚ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ, ਸਰਪੰਚਾਂ ਨੂੰ ਫੋਨ ਕਰਵਾਏ ਗਏ।
ਤੁਸੀਂ ਦੇਖੋ, ਔਰ ਕੇਜਰੀਵਾਲ ਤੋਂ ਵੱਡਾ ਗੈਂਗਸਟਰ ਕੌਣ ਹੋਊਗਾ ਜਿਹੜਾ ਸ਼ਰੇਆਮ ਪੰਜਾਬ ਦੇ ਵਪਾਰੀਆਂ ਤੋਂ ਫਰੌਤੀਆਂ ਲੈ ਕੇ ਦਿੱਲੀ ਜਾ ਰਿਹਾ ਹੈਗਾ? ਕਿਤੇ ਨਜ਼ਰ ਹੀ ਨਹੀਂ ਸੜਕ 'ਚ।
ਗਿਆਨੀ ਹਰਪ੍ਰੀਤ ਸਿੰਘ ਨੂੰ ਤੁਸੀਂ ਕੀ ਮੰਨਦੇ ਹੋ ਕਿ ਉਹ ਸਾਂਭ ਲੈਣਗੇ ਮੋਰਚਾ?
ਭਾਈ, ਜਿਹੜਾ ਘਟੀਆ ਇਨਸਾਨ ਐਡੀ ਮਹਾਨ ਸਥਾਨ 'ਤੇ ਬੈਠ ਕੇ ਧੋਖੇਬਾਜ਼ੀ ਕਰੇ, ਗੁਰੂ ਦੇ ਦਰ 'ਤੇ ਬੈਠ ਕੇ। ਤੁਸੀਂ ਦੇਖੋ ਵੀ ਸਾਡੇ ਪ੍ਰਧਾਨ ਨੂੰ ਤਾਂ ਮਰਵਾਉਣ ਤੱਕ ਹੋ ਗਏ, ਮਤਲਬ ਦੂਸਰੇ ਦੇ ਹੱਥਾਂ 'ਚ ਵਿਕ ਕੇ ਇਹੋ ਜਿਹੇ ਕਰੇ। ਅੱਜ ਕਿੱਥੇ ਆ? ਜੱਜ ਨੇ ਇਹ ਦੱਸਿਆ ਕਿ ਇਹ ਕਿਹਾ ਕਿ ਸਫੀਸ਼ੈਂਟ ਐਵੀਡੈਂਸ ਆ ਇਹਦੇ ਖਿਲਾਫ ਕਿ ਬੇਅਦਬੀ ਮਲੇਰਕੋਟਲੇ 'ਚ ਜਿਹੜਾ ਆਮ ਆਦਮੀ ਪਾਰਟੀ ਦਾ ਵਿਧਾਇਕ ਆ ਉਹਨੇ ਕਰਵਾਈ ਆ, ਉਹਨੂੰ ਦੋ ਸਾਲ ਦੀ ਸਜ਼ਾ ਹੋਈ ਆ। ਇਸ ਤੋਂ ਉੱਪਰ ਸਬੂਤ ਕਿਆ ਹੋ ਸਕਦੇ ਆ? ਮੈਂ ਤਾਂ ਕਦੇ ਕਿਹਾ ਨਹੀਂ ਵੀ ਉਹਦੀ ਅੰਮ੍ਰਿਤਸਰ ਜਾ ਕੇ ਮਦਦ ਕਰੀ ਆ। ਸੋ ਅੰਮ੍ਰਿਤਸਰ ਦਾ ਇੱਕ ਕੈਂਡੀਡੇਟ ਸੀਗਾ ਬੀਜੇਪੀ ਦਾ, ਉਹਦੀ ਸਪੋਰਟ ਜ਼ਰੂਰ ਰੱਖੜਾ ਸਾਹਿਬ ਕਰਕੇ ਆਏ ਤੇ ਸੋ ਉਹ ਜ਼ਰੂਰ ਮੈਂ ਕਿਹਾ ਸੀਗਾ ਵੀ ਕਰਨੀ ਨਹੀਂ ਚਾਹੀਦੀ।
ਸ਼ਰਮਾ ਜੀ ਦੀ ਇੱਥੇ ਮੈਂ ਮਦਦ ਆਊਟ ਆਫ ਵੇ ਕਰੀ।
ਠੀਕ ਹੈ ਜੀ।
ਉਹਨਾਂ ਨੇ ਇੱਕ ਪੈਸੇ ਨਹੀਂ ਲੱਗਣ ਦਿੱਤਾ।
ਹੂੰ।
ਉਹਨਾਂ ਨੇ ਟੋਟਲ ਸਾਢੇ ਤਿੰਨ ਲੱਖ ਰੁਪਏ ਮੇਰੇ ਦਫ਼ਤਰ ਦੇ ਕੇ ਆਏ ਸੀ ਉਹ, ਔਰ ਮੈਂ ਬਾਈ ਲੱਖ ਰੁਪਏ ਦਵਾਇਆ ਉਹਨਾਂ ਨੂੰ।
ਜੀ।
ਹੁਣ ਦੇਖ ਲਓ ਵੀ ਕਿੰਨੇ ਪੈਸੇ ਲੱਗੇ, ਕਿੰਨੇ ਉਹਨਾਂ ਦਾ ਹੋਇਆ।
ਜੀ। ਜੀ।
ਫਿਰ ਉਹਨਾਂ ਨੇ ਕਿਹਾ ਵੀ ਸੁਰਜੀਤ ਰੱਖੜੇ ਰਾਣੀ ਦੀ ਮਦਦ ਕਰੀ ਜੀ, ਉੱਥੇ ਅੰਮ੍ਰਿਤਸਰ ਜਾ ਕੇ ਇਹ ਜੀ ਪੈਸੇ ਦੇ ਕੇ ਆਇਆ।
ਪਰ ਐਨ ਕੇ ਸ਼ਰਮਾ ਜੀ ਮੈਨੂੰ ਲੱਗਦਾ ਤੁਹਾਡੇ ਕੋਲੋਂ ਹੀ ਰਾਜਨੀਤੀ ਦੇ ਵਿੱਚ ਚੱਲੇ ਥੋੜਾ ਸਿੱਖੇ।
ਮੇਰਾ ਮੈਂ ਅੱਜ ਉਹਨੂੰ ਮਾੜਾ ਕਹਾਂ, ਹੁਣ ਤੱਕ ਮੈਂ ਐਪਰੀਸ਼ੀਏਟ ਕਰਦਾ ਰਿਹਾ, ਤੇ ਅੱਜ ਮੈਂ ਉਹਨੂੰ ਮਾੜਾ ਕਹਾਂ।
ਹੂੰ। ਜੀ।
ਤੇ ਫਿਰ ਮੈਂ ਇਹ ਗੱਲ ਕਹੀ ਸੀ ਕਿ ਗਰੇਵਾਲ ਸਾਹਿਬ ਤੇ ਐਨ ਕੇ ਸ਼ਰਮਾ ਜੀ ਕਹਿੰਦੇ ਨੇ ਆਪਾਂ ਹਰਮੰਦਰ ਸਾਹਿਬ ਚੱਲਦੇ ਹਾਂ, ਜੇ ਤਾਂ ਉਹ ਇੱਕ ਰੁਪਈਆ ਸਾਬਤ ਕਰਤਾ ਉਹਨਾਂ ਨੇ
ਨਹੀਂ ਅਸੀਂ ਜੀ। ਜੀ। ਹੂੰ। ਹੂੰ।
ਕਿ ਮੈਂ ਦੇ ਕੇ ਆਇਆ ਉੱਥੇ, ਫਿਰ ਮੈਂ ਸਾਰੀ ਜ਼ਿੰਦਗੀ ਪੋਲਿਟਿਕਸ 'ਚ ਵੜਦਾ ਨਹੀਂ ਹਾਂ।
ਹੂੰ।
ਮੈਂ ਤੁਹਾਨੂੰ ਵਿਸ਼ਵਾਸ ਕਹਿਣਾ, ਗੁਰੂ ਦੇ ਘਰ ਖੜ ਕੇ ਕਹਿਣਾ, ਮੈਂ ਵੜਦਾ ਨਹੀਂ।
ਜੀ।
ਜੇ ਨਾ ਸਾਬਤ ਕਰਿਆ ਫਿਰ ਉਹ ਆਪਣੀ ਸਜ਼ਾ ਆਪ ਹੀ ਲੈਣ। ਮੈਂ ਉਹਨੂੰ ਕਹਿੰਦਾ ਵੀ ਆਹ ਸਜ਼ਾ ਉਹ ਕਰ ਲੈਣ।
ਪੰਜਾਬ ਦੇ ਅੰਦਰ ਰਾਜਨੀਤੀ ਇੱਕ ਵਾਰੀ ਫੇਰ ਤੋਂ ਚਰਚਾ ਦੇ ਵਿੱਚ ਆਈ ਹੋਈ ਹੈ। ਹੁਣੀ ਜਿਮਨੀ ਚੋਣਾਂ ਹੋ ਕੇ ਹਟੀਆਂ ਤਰਨਤਾਰਨ ਦੇ ਵਿੱਚ, ਜਿੱਥੇ ਸੱਤਾ ਧਿਰ ਨੇ ਤਾਂ ਆਪਣੀ ਤਾਕਤ ਵਿਖਾ ਕੇ ਜਿੱਤ ਹਾਸਲ ਕੀਤੀ ਹੈ, ਪਰ ਨਾਲ ਹੀ ਅਕਾਲੀ ਦਲ ਜਿਹਨੂੰ ਕਹਿ ਰਹੇ ਸੀ ਹਾਸ਼ੀਏ ਤੇ ਆ ਗਈ ਪਾਰਟੀ ਹੈ, ਉਸ ਪਾਰਟੀ ਦੇ ਵਿੱਚ ਵੀ ਦਮਖਮ ਦੁਬਾਰਾ ਦੇਖਣ ਨੂੰ ਮਿਲਿਆ, ਦੂਜੇ ਨੰਬਰ ਦੇ ਉੱਪਰ ਆ ਗਈ ਹੈ। ਜਦੋਂ ਅਕਾਲੀ ਦਲ ਦੀ ਗੱਲ ਹੁੰਦੀ ਹੈ ਤਾਂ ਅਕਾਲੀ ਦਲ ਦੇ ਵਿੱਚ ਮਾੜੇ ਸਮੇਂ 'ਚ ਬੇਹੱਦ ਲੀਡਰ ਅਕਾਲੀ ਦਲ ਦਾ ਸਾਥ ਛੱਡ ਕੇ ਨਿਕਲ ਗਏ ਸੀਗੇ, ਪਰ ਕੁਝ ਕੁ ਲੀਡਰ ਅਜਿਹੇ ਹੈਗੇ ਨੇ ਜਿਹੜੇ ਗਾਡਰ ਵਾਂਗੂ ਖੜ੍ਹੇ ਰਹੇ। ਉਹਨਾਂ ਵਿੱਚੋਂ ਜੇਕਰ ਪਹਿਲੇ ਮੋਹਰੀਆਂ 'ਚ ਨਾਮ ਲਈਏ ਤਾਂ ਇੱਕ ਨਾਮ ਹੁੰਦਾ ਐਨ ਕੇ ਸ਼ਰਮਾ ਜੀ ਦਾ। ਐਨ ਕੇ ਸ਼ਰਮਾ ਜੀ ਉਹ ਸਿਪਾਹੀ ਨੇ ਅਕਾਲੀ ਦਲ ਦੇ, ਜਿਹੜੇ ਪਹਿਲੇ ਦਿਨ ਤੋਂ ਪਾਰਟੀ ਦੇ ਨਾਲ ਚੱਲੇ ਤੇ ਹਾਲੇ ਤੱਕ ਚੱਲਦੇ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਨੂੰ ਸਟੇਜ ਤੋਂ ਪਿਛਲੀਆਂ ਚੋਣਾਂ ਵੇਲੇ ਇਹ ਐਲਾਨ ਕਰਨਾ ਪੈ ਗਿਆ ਸੀ ਕਿ ਜੇ ਹਿੰਦੂ ਚਿਹਰਾ ਮੁੱਖ ਮੰਤਰੀ ਬਣੇਗਾ ਜਾਂ ਜੇ ਹਿੰਦੂ ਚਿਹਰੇ ਨੂੰ ਡਿਪਟੀ ਸੀਐਮ ਬਣਾਉਣਾ ਹੋਏਗਾ ਤਾਂ ਐਨ ਕੇ ਸ਼ਰਮਾ ਜੀ ਦਾ ਨਾਮ ਵੀ ਅਨਾਉਂਸ ਹੋ ਗਿਆ ਸੀਗਾ। ਅੱਜ ਸਾਡੇ ਨਾਲ ਐਨ ਕੇ ਸ਼ਰਮਾ ਜੀ ਨਾਲ ਉਹਨਾਂ ਦੀ ਗੱਲ ਕਰਦੇ ਹਾਂ। ਸ਼ਰਮਾ ਜੀ, ਤਰਨ ਤਾਰਨ ਨੇ ਇੱਕ ਵਾਰ ਫੇਰ ਤੋਂ ਅਕਾਲੀ ਦਲ ਦੀ ਜਿਹੜੀ ਤਾਕਤ ਹੈ ਲੋਕਾਂ ਸਾਹਮਣੇ ਲਿਆਂਦੀ ਹੈ। ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਪਿਛਲੀਆਂ ਗਲਤੀਆਂ ਅਕਾਲੀ ਦਲ ਤੋਂ ਹੋਈਆਂ ਸੀਗੀਆਂ, ਸੁਖਬੀਰ ਸਿੰਘ ਬਾਦਲ ਨੇ ਜੋ ਦਸ ਤਰੀਕ ਨੂੰ ਮਾਫੀ ਮੰਗੀ ਸੀਗੀ, ਉਹਦੇ ਕਰਕੇ ਲੋਕਾਂ ਦਾ ਝੁਕਾਵ ਹੋਇਆ, ਪੰਥ ਦਾ ਝੁਕਾਵ ਹੋਇਆ, ਜਾਂ ਕਿ ਜਦੋਂ ਹੜ੍ਹਾਂ ਦੇ ਵਿੱਚ ਦੁਬਾਰਾ ਮਦਦ ਕੀਤੀ ਗਈ ਅਕਾਲੀ ਦਲ ਵੱਲੋਂ ਉਹਦਾ ਕੋਈ ਫਾਇਦਾ ਮਿਲਿਆ?
ਦੇਖੋ, ਸ਼੍ਰੋਮਣੀ ਅਕਾਲੀ ਦਲ ਇਕੱਲਾ ਰਾਜਨੀਤਿਕ ਪਾਰਟੀ ਨਹੀਂ, ਬਲਕਿ ਮੈਂ ਕਹਿ ਸਕਦਾ ਕਿ ਪੰਜਾਬ ਦੀ ਰੂਹ ਆ, ਪੰਜਾਬ ਦੀ ਖੇਤਰੀ ਪਾਰਟੀ ਆ। ਪੰਜਾਬ ਦੀ ਡਿਵੈਲਪਮੈਂਟ ਵਾਸਤੇ ਔਰ ਪੰਜਾਬ ਦੇ ਹੱਕਾਂ ਵਾਸਤੇ ਜੇ ਕਿਸੇ ਨੇ ਰਾਖੀ ਕਰਨ ਵਾਸਤੇ ਕੁਰਬਾਨੀਆਂ ਵੀ ਦਈਆਂ, ਜੇਲ੍ਹਾਂ ਵੀ ਕੱਟੀਆਂ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਜਿੰਨੇ ਵੀ ਅੱਜ ਤੱਕ ਪੰਜਾਬ ਦੀ ਵੈਲਫੇਅਰ ਵਾਸਤੇ ਮੋਰਚੇ ਲੱਗੇ ਆ, ਚਾਹੇ ਉਹ ਪੰਜਾਬੀ ਸੂਬੇ ਦਾ ਮੋਰਚਾ ਆ, ਧਰਮ ਯੁੱਧ ਮੋਰਚਾ ਆ, ਐਮਰਜੈਂਸੀ ਦਾ ਮੋਰਚਾ ਆ, ਚੰਡੀਗੜ੍ਹ ਦੀ ਲੜਾਈ ਆ, ਪਾਣੀਆਂ ਦਾ ਮਸਲਾ ਆ, ਹਰ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਲੜੀ। ਔਰ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ 'ਚ ਤਕਰੀਬਨ ਕੋਈ ਵੀਹ ਸਾਲ ਜਿਹੜਾ ਰਾਜ ਕਰਿਆ, ਤੀਹ ਪੈਂਤੀ ਸਾਲ ਰਾਜ ਆ ਜਿਹੜਾ ਦੂਸਰੀ ਪਾਰਟੀਆਂ ਦਾ ਪੰਜਾਬ ਦੇ ਅੰਦਰ ਰਿਹਾ। ਪਰ ਜਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਨੇ ਰਾਜ ਕਰਿਆ, ਪੰਜਾਬ ਨੂੰ ਬੈਸਟ ਇਨਫਰਾਸਟ੍ਰਕਚਰ ਸਟੇਟ ਬਣਾਇਆ। ਅੱਜ ਕੋਈ ਸੜਕ ਦੇਖ ਲਿਓ ਤੁਸੀਂ ਚੱਕ ਕੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਬਣੀ। ਕੋਈ ਏਅਰਪੋਰਟ ਚੱਕ ਕੇ ਦੇਖ ਲਿਓ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਬਣੇ। ਜਿੰਨੇ ਥਰਮਲ ਪਲਾਂਟ ਲੱਗੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਲੱਗੇ। ਜਿੰਨੀ ਲੋਕ ਭਲਾਈ ਦੀਆਂ ਸਕੀਮਾਂ ਆ, ਆਟਾ ਦਾਲ, ਸ਼ਗਨ scheme, pension scheme, cycle scheme, S C ਪਰਿਵਾਰਾਂ ਦੀ ਸਕਾਲਰਸ਼ਿਪ, ਹਰ ਸਕੀਮ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਪੰਜਾਬ 'ਚ ਲਾਗੂ ਕਰੀ, ਫਿਰ ਦੇਸ਼ ਨੇ ਉਸ ਸਕੀਮ ਨੂੰ ਜਿਹੜਾ ਅਡਾਪਟ ਕਰਿਆ। ਸੋ ਸਾਡੇ ਵਿਰੋਧੀ ਪਿਛਲੇ ਸਮੇਂ 'ਚ ਕੂੜ ਪ੍ਰਚਾਰ ਕਰਕੇ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ ਉਹਨਾਂ ਨੇ ਹੀ ਬੇਅਦਬੀਆਂ ਕਰਵਾਈਆਂ, ਉਹਨਾਂ ਨੇ ਹੀ ਈਵੈਂਟ ਕ੍ਰੀਏਟ ਕਰਿਆ, ਉਸ ਤੋਂ ਬਾਅਦ ਐਜੀਟੇਸ਼ਨ ਕਰਿਆ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ ਝੂਠੇ ਵਾਅਦੇ ਕਰਕੇ ਸਰਕਾਰਾਂ ਬਣਾ ਲਈਆਂ, ਮੁੜ ਕੇ ਕੱਖ ਵੀ ਨਹੀਂ ਨਿਕਲਿਆ।
ਪਰ ਸ਼ਰਮਾ ਜੀ, ਇਸ ਚੀਜ਼ ਦਾ ਤਾਂ ਹਾਲੇ ਤੱਕ ਵੀ ਕੋਈ ਪ੍ਰੂਫ ਨਹੀਂ ਆਇਆ ਵੀ ਬੇਅਦਬੀਆਂ ਉਹਨਾਂ ਨੇ ਕਰਵਾਈਆਂ ਸੀ ਜਾਂ ਕਿਹਨਾਂ ਨੇ ਕਰਵਾਈਆਂ ਸੀਗੀਆਂ। ਸਰਕਾਰ ਤਾਂ ਅਕਾਲੀ ਦਲ ਦੀ ਸੀਗੀ, ਇਹ ਤਾਂ ਸਵੀਕਾਰ ਕਰਨਾ ਪੈਂਦਾ ਹੈਗਾ।
ਦੇਖੋ, ਸਬੂਤ ਇਸ ਤੋਂ ਉੱਪਰ ਕਿਆ ਹੋਊਗਾ ਜੀ? ਦੋ ਸਾਲ ਦੀ ਸਜ਼ਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਹੋਈ ਆ।
ਬੇਅਦਬੀਆਂ ਦੇ ਕੇਸ 'ਚ, ਔਰ ਉਹਦੇ ਵਕੀਲ ਸੀਗੇ ਇਸ ਸਰਕਾਰ ਦੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਅਤੇ ਜਿਹੜੇ ਰੈਵਨਿਊ ਮਿਨਿਸਟਰ ਉੱਥੇ ਲੁਧਿਆਣੇ ਤੋਂ ਇੱਕ ਉਹ ਸੀਗੇ, ਦੋਨੇ ਉਹਨਾਂ ਦੇ ਵਕੀਲ ਤੇ ਦੋਨਾਂ ਨੇ ਕੇਸ ਲੜਿਆ। ਸਰਕਾਰ ਬਣਨ ਤੋਂ ਬਾਅਦ ਕੰਪਲੇਨੈਂਟ 'ਤੇ ਪ੍ਰੈਸ਼ਰ ਕ੍ਰੀਏਟ ਕਰਿਆ, ਕੰਪਲੇਂਟ ਵਿਡਰਾ ਕਰਵਾਈ, ਡੀ ਸੀ ਨੇ ਲਿਖ ਕੇ ਕੋਰਟ 'ਚ ਦਿਆ ਵੀ ਅਸੀਂ ਕੇਸ ਨਹੀਂ ਚਲਾਉਣਾ ਚਾਹੁੰਦੇ। ਬਾਵਜੂਦ ਇਸ ਦੇ ਜੱਜ ਨੇ ਇਹ ਦੱਸਿਆ ਕਿ ਇਹ ਕਿਹਾ ਕਿ ਸਫੀਸ਼ੈਂਟ ਐਵੀਡੈਂਸ ਆ ਇਹਦੇ ਖਿਲਾਫ ਕਿ ਬੇਅਦਬੀ ਮਲੇਰਕੋਟਲੇ 'ਚ ਜਿਹੜਾ ਆਮ ਆਦਮੀ ਪਾਰਟੀ ਦਾ ਵਿਧਾਇਕ ਆ ਉਹਨੇ ਕਰਵਾਈ ਆ, ਉਹਨੂੰ ਦੋ ਸਾਲ ਦੀ ਸਜ਼ਾ ਹੋਈ ਆ। ਇਸ ਤੋਂ ਉੱਪਰ ਸਬੂਤ ਕਿਆ ਹੋ ਸਕਦੇ ਆ? ਔਰ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਇੱਕ ਸਿੰਗਲ ਵਰਕਰ ਦੇ ਉੱਤੇ ਕਦੇ ਕੋਈ ਉਂਗਲੀ ਰੇਜ਼ ਨਹੀਂ ਹੋਈ, ਇੱਕ ਨੂੰ ਵੀ ਸਜ਼ਾ ਨਹੀਂ ਹੋਈ ਪੰਜ ਸਾਲ। ਕਾਂਗਰਸ ਦੀ ਸਰਕਾਰ ਨੇ ਵੀ ਲੋਕਾਂ ਨੂੰ ਮੂਰਖ ਬਣਾ ਕੇ ਸਰਕਾਰ ਬਣਾ ਲਈ ਆ, ਚਾਰ ਸਾਲ ਇਹਨਾਂ ਦੇ ਵੀ ਨਿਕਲ ਗਏ, ਗੱਲਾਂ ਬਾਤਾਂ 'ਚ ਹੈਗੇ ਆ, ਨਾ ਕੋਈ ਪੰਜਾਬ 'ਚ ਇਨਫਰਾਸਟਰਕਚਰ ਕ੍ਰੀਏਟ ਹੋਇਆ। ਅੱਜ ਪੰਜਾਬ ਦੇ ਅੰਦਰ ਕੰਪਲੀਟ ਜੰਗਲ ਰਾਜ ਆ। ਤੁਸੀਂ ਦੇਖੋ ਡੇਲੀ ਵਪਾਰੀਆਂ ਦੇ ਮਰਡਰ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਨਾ ਗਰੀਬਾਂ ਦੀ ਲੋਕ ਭਲਾਈ ਦੀਆਂ ਸਕੀਮਾਂ ਪੰਜਾਬ 'ਚ ਸਾਰੀਆਂ ਬੰਦ ਹੋ ਗਈ, ਇਨਫਰਾਸਟਰਕਚਰ ਦੀ ਕ੍ਰੀਏਸ਼ਨ ਬੰਦ ਹੋ ਗਈ, ਨੌਜਵਾਨ ਆ ਜਿਹੜੇ ਅੱਜ ਬੇਰੁਜ਼ਗਾਰ ਹੋਏ ਘਰ ਬੈਠੇ ਆ, ਮੁਲਾਜ਼ਮਾਂ ਨੂੰ ਜਿਹੜੀਆਂ ਸੈਲਰੀਆਂ ਨਹੀਂ ਮਿਲ ਰਹੀਆਂ। ਅੱਜ ਹਿੰਦੁਸਤਾਨ 'ਚ ਸਭ ਤੋਂ ਘੱਟ ਸੈਲਰੀਆਂ ਪੰਜਾਬ ਦੇ ਮੁਲਾਜ਼ਮਾਂ ਦੀਆਂ, ਮੁੜ ਕੇ ਨਾ ਕੋਈ ਪੇ ਕਮਿਸ਼ਨ ਮਿਲਿਆ, ਨਾ ਟੀ ਏ ਮਿਲਿਆ, ਨਾ ਡੀ ਏ ਮਿਲਿਆ। ਕਿਸਾਨ ਉਹ ਸੜਕਾਂ ਦੇ ਉੱਤੇ ਰੁਲ ਰਹੇ ਆ। ਯਾਨੀ ਇਸ ਹੱਦ ਤੱਕ ਸਰਕਾਰ ਜਾਊਗੀ, ਕਿਸਾਨਾਂ ਨੇ ਐਜੀਟੇਸ਼ਨ ਕਰਿਆ, ਉਹਨਾਂ ਦੀ ਟਰਾਲੀਆਂ ਤੱਕ ਚੋਰੀ ਕਰਕੇ ਇਹਨਾਂ ਦੇ ਵਿਧਾਇਕ ਲੈ ਗਏ। ਇਸ ਤੋਂ ਮਾੜੀ ਸਰਕਾਰ ਕਿਆ ਹੋ ਸਕਦੀ?
ਤੁਸੀਂ ਇਲਜ਼ਾਮ ਲਾ ਰਹੇ ਕਿ ਜੰਗਲ ਰਾਜ ਹੈ, ਸਾਡੇ ਸੂਬੇ ਦੇ ਪ੍ਰਧਾਨ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਸੁਖਬੀਰ ਸਿੰਘ ਬਾਦਲ ਸਮਗਲਰ, ਉਹਨਾਂ ਦੇ ਨਾਲ ਗੈਂਗਸਟਰਾਂ ਦੇ ਨਾਲ ਤਾਲੁਕਾਤ ਨੇ। ਤਰਨ ਤਾਰਨ ਦੇ ਵਿੱਚ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ, ਸਰਪੰਚਾਂ ਨੂੰ ਫੋਨ ਕਰਵਾਏ ਗਏ।
ਤੁਸੀਂ ਦੇਖੋ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦਾ ਸੁਨੇਹਾ ਜੇਕਰ ਕਿਸੇ ਨੇ ਦਿਆ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਪੰਜਾਬ ਦੇ ਅੰਦਰ ਸਾਡੀ ਸਰਕਾਰ ਬਣੀ, ਦਸ ਸਾਲ ਕੰਪਲੀਟ ਸ਼ਾਂਤੀ ਮਿਲੀ। ਸੋ ਭਗਵੰਤ ਮਾਨ ਜੀ ਨੇ ਨਾ ਤਾਂ ਕੋਈ ਡਿਵੈਲਪਮੈਂਟ ਕਰਨੀ ਹੁੰਦੀ ਹੈ, ਨਾ ਕੰਮ ਕਰਨੇ ਹੁੰਦੇ ਆ। ਹੁਣ ਜੇ ਤੁਸੀਂ ਮੈਨੂੰ ਕਹੋ ਵੀ ਮੈਂ ਕੋਈ ਗੀਤ ਸੁਣਾ ਦੇ ਜਾਂ ਮੈਂ ਕੋਈ ਕਮੇਡੀ ਕਰਦੇ, ਮੇਰੇ ਵੱਸ ਦੀ ਗੱਲ ਥੋੜ੍ਹੀ। ਮੈਂ ਡਿਵੈਲਪਮੈਂਟ ਕਰ ਸਕਦਾ, ਸੜਕਾਂ, ਏਅਰਪੋਰਟ, ਬਿਜਲੀ, ਪਾਣੀ ਸਾਡੀ ਸਰਕਾਰ ਬਣਾ ਸਕਦੀ ਹੈ। ਜੇ ਡਾਇਲੋਗ ਸੁਣਾਉਣੇ ਆ, ਚੁਟਕਲੇ ਸੁਣਾਉਣੇ ਆ ਜਾਂ ਗੀਤ ਗਾਉਣੇ, ਉਹ ਤਾਂ ਭਗਵੰਤ ਮਾਨ ਹੀ ਗਾ ਸਕਦਾ ਹੈਗਾ। ਸੋ ਉਹਦੀ ਇੱਕ ਨੇਚਰ ਆ ਵੀ ਰਾਤ ਨੂੰ ਬੈਠ ਕੇ ਉਹਨੇ ਪੰਜ ਸੱਤ ਲਾਈਨਾਂ ਲਿਖਣੀਆਂ, ਸਵੇਰੇ ਉਹਨੇ ਸੁਣਾ ਦੇਣੀਆਂ। ਨਾ ਪੰਜਾਬ ਦੇ ਹੱਕਾਂ ਦੀ ਲੜਾਈ ਉਹਨੇ ਲੜਨੀ, ਨਾ ਪੰਜਾਬ ਦੀ ਡਿਵੈਲਪਮੈਂਟ ਕਰਨੀ, ਨਾ ਪੰਜਾਬ ਦੇ ਲੋਕਾਂ ਦੀ ਸੁਣਨੀ, ਨਾ ਮੁਲਾਜ਼ਮਾਂ ਦੀ ਸੁਣਨੀ। ਇਹੀ ਕਾਰਨ ਆ ਵੀ ਤੁਸੀਂ ਦੇਖੋ ਵੀ ਤਰਨ ਤਾਰਨ 'ਚ ਚਾਰ ਜ਼ਿਲ੍ਹਿਆਂ ਦੀ ਪੁਲਿਸ ਲਾ ਕੇ ਕਰਫਿਊ ਵਰਗਾ ਮਾਹੌਲ ਕ੍ਰੀਏਟ ਕਰਕੇ ਇਹਨਾਂ ਨੇ ਇਲੈਕਸ਼ਨ ਲੜੇ। ਔਰ ਕੇਜਰੀਵਾਲ ਤੋਂ ਵੱਡਾ ਗੈਂਗਸਟਰ ਕੌਣ ਹੋਊਗਾ ਜਿਹੜਾ ਸ਼ਰੇਆਮ ਪੰਜਾਬ ਦੇ ਵਪਾਰੀਆਂ ਤੋਂ ਫਿਰੌਤੀਆਂ ਲੈ ਕੇ ਦਿੱਲੀ ਜਾ ਰਿਹਾ ਹੈਗਾ? ਸੋ ਇਹ ਹਾਲਤ ਜਿਹੜੇ ਪੰਜਾਬ ਦੇ ਮਾੜੇ ਕਰੇ ਆ ਸਰਕਾਰ ਨੇ ਕਰੇ ਆ। ਤੁਸੀਂ ਦੇਖਿਓ ਦੋ ਹਜ਼ਾਰ ਸਤਾਈ 'ਚ ਬੁਰੀ ਤਰ੍ਹਾਂ ਭੋਗ ਪੈਣਾ ਇਸ ਸਰਕਾਰ ਦਾ।
ਤੁਸੀਂ ਕਹਿੰਦੇ ਬੁਰੀ ਤਰ੍ਹਾਂ ਭੋਗ ਪੈਣਾ ਹੈਗਾ। ਇਹ ਤਾਂ ਰਹਿ ਗਈ ਸੱਤਾ ਧਿਰ ਦੇ ਨਾਲ ਤੁਹਾਡੀ ਜਿਹੜੀ ਟਕਰਾਅ ਦੀ ਗੱਲਾਂ ਨੇ।
ਨਹੀਂ ਮੇਲ ਖਾ ਰਹੀਆਂ ਹੈਗੀਆਂ, ਦਿਖ ਰਿਹਾ ਹੈਗਾ। ਪਰ ਜਿਹੜੇ ਤੁਹਾਡੇ ਆਪਣੇ ਸੀਗੇ, ਉਹਨਾਂ ਨੇ ਜੇ ਤੁਹਾਡੀਆਂ ਨੀਤੀਆਂ ਠੀਕ ਸੀਗੀਆਂ, ਤੁਹਾਡੇ ਕਿਸੇ ਅਕਾਲੀ ਦਲ ਦੇ ਵਰਕਰ 'ਤੇ ਕੋਈ ਦਾਗ ਨਹੀਂ ਸੀਗਾ, ਉਹਨਾਂ ਨੇ ਕਿਉਂ ਤੁਹਾਡਾ ਸਾਥ ਛੱਡ ਦਿੱਤਾ? ਦੂਸਰੀ ਅਕਾਲੀ ਦਲ ਖੜ੍ਹੀ ਕਰਤੀ ਮੁੜ ਸੁਰਜੀਤ ਅਕਾਲੀ ਦਲ, ਉਹਦੇ ਵਿੱਚ ਉਹ ਵੱਡੇ ਲੀਡਰ ਜਿਹੜੇ ਕੈਬਨਿਟ ਮੰਤਰੀ ਤੱਕ ਵੀ ਰਹੇ ਹੈਗੇ ਨੇ, ਉਹ ਨਿਕਲ ਗਏ।
ਦੇਖੋ, ਬਹੁਤ ਲੋਕ ਆ, ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤੀਹ ਸਾਲ ਪੁਰਾਣੀ ਪਾਰਟੀ ਆ, ਬੜੇ ਲੀਡਰ ਆਉਂਦੇ ਆ, ਬੜੇ ਗਏ ਆ, ਪਰ ਜਿਹੜੇ ਬਾਹਰ ਗਏ ਉਹਨਾਂ ਦਾ ਬਟਿਆ ਕੁਛ ਨਹੀਂ। ਹੁਣ ਵੀ ਤੁਸੀਂ ਦੇਖ ਲਿਓ ਵੀ ਉੱਥੇ ਮਾਨ ਸਾਹਿਬ ਨੇ, ਵਾਰਸ ਪੰਜਾਬ ਨੇ, ਆਹ ਚੁੱਲ੍ਹਾ ਦਲ ਨੇ, ਸਾਰਿਆਂ ਨੇ ਰਲ ਕੇ ਚੋਣ ਲੜੀ, ਉੱਨੀ ਹਜ਼ਾਰ ਵੋਟ ਪਈ। ਹੁਣ ਪਤਾ ਨਹੀਂ ਇਹ ਚੁੱਲ੍ਹਾ ਦਲ ਦੀ ਆ, ਪਤਾ ਨਹੀਂ ਵਾਰਸ ਪੰਜਾਬ ਦੀ ਆ, ਪਤਾ ਨਹੀਂ ਮਾਨ ਸਾਹਿਬ ਦੀ ਆ। ਲੋਕਾਂ ਨੇ ਤਾਂ ਕਦੀ ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਕਿਸੇ ਹੋਰ ਦਲ ਨੂੰ ਕਦੇ ਮੂੰਹ ਨਹੀਂ ਲਾਇਆ। ਸੋ ਇਹ ਮੌਕਾ ਪ੍ਰਸਤ ਲੋਕ ਆ। ਜਦੋਂ ਸਰਕਾਰ ਸੀਗੀ ਇਹੀ ਵਜ਼ੀਰ ਰਹੇ, ਇਹਨਾਂ ਨੇ ਹੀ ਆਨੰਦ ਮਾਣੇ, ਇਹੀ ਗੱਡੀਆਂ ਲੈਂਦੇ ਰਹੇ, ਇਹੀ ਕੋਠੀਆਂ, ਸਭ ਕੁਝ ਕਰ ਕਰਵਾ ਕੇ ਜਦੋਂ ਮਾੜਾ ਮੋਟਾ ਕੋਈ ਪਾਰਟੀ 'ਤੇ ਸੰਕਟ ਆਇਆ ਛੱਡ ਕੇ ਭੱਜ ਗਏ। ਅੱਜ ਕਿਤੇ ਆ, ਕਿਤੇ ਨਜ਼ਰ ਹੀ ਨਹੀਂ ਸੜਕ 'ਚ।
ਗਿਆਨੀ ਹਰਪ੍ਰੀਤ ਸਿੰਘ ਨੂੰ ਤੁਸੀਂ ਕੀ ਮੰਨਦੇ ਹੋ ਕਿ ਉਹ ਸਾਂਭ ਲੈਣਗੇ ਮੋਰਚਾ?
ਭਾਈ, ਜਿਹੜਾ ਘਟੀਆ ਇਨਸਾਨ ਐਡੀ ਮਹਾਨ ਸਥਾਨ 'ਤੇ ਬੈਠ ਕੇ ਧੋਖੇਬਾਜ਼ੀ ਕਰੇ, ਗੁਰੂ ਦੇ ਦਰ 'ਤੇ ਬੈਠ ਕੇ, ਤੁਸੀਂ ਦੇਖੋ ਵੀ ਸਾਡੇ ਪ੍ਰਧਾਨ ਨੂੰ ਤਾਂ ਮਰਵਾਉਣ ਤੱਕ ਉਹ ਗਏ, ਮਤਲਬ ਦੂਸਰੇ ਦੇ ਹੱਥਾਂ 'ਚ ਵਿਕ ਕੇ ਇਹੋ ਜਿਹੇ ਕਰੇ। ਅੱਜ ਕਿੱਥੇ ਆ, ਕਿੱਥੇ ਉਹਨਾਂ ਨੂੰ ਸਲੂਟ ਮਾਰਦੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਦੇਸ਼ ਦੇ ਗ੍ਰਹਿ ਮੰਤਰੀ ਉਹਨਾਂ ਨੂੰ ਤੋਂ ਟਾਈਮ ਲੈਂਦੇ ਸੀਗੇ, ਕਿੱਥੇ ਅੱਜ ਆਰ ਐਸ ਐਸ ਦੇ ਇੱਕ ਛੋਟੇ ਜਿਹੇ ਵਰਕਰਾਂ ਨਾਲ ਹੋਟਲਾਂ 'ਚ ਬੈਠ ਕੇ ਮੀਟਿੰਗਾਂ ਕਰ ਰਹੇ। ਸੋ ਲੋਕਾਂ ਦੇ ਸਾਹਮਣੇ ਬੇਨਕਾਬ ਹੋਏ ਹੋਏ ਲੀਡਰਾਂ, ਇਹ ਘਟੀਆ ਸੋਚ ਦੇ ਮਾਲਕ ਹੈਗੇ ਆ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਇਹਨਾਂ ਨੂੰ ਨਹੀਂ ਬਖਸ਼ਣਾ, ਤੁਹਾਡੇ ਸਾਹਮਣੇ ਹੀ ਆ ਜਿਹੋ ਜਿਹੇ ਕਾਰਨਾਮੇ ਇਹਨਾਂ ਨੇ ਕਰੇ ਆ। ਤੁਸੀਂ ਦੇਖੋ ਵੀ ਇੱਕ ਪ੍ਰਧਾਨ ਬਣਨ ਦੀ ਲਾਲਸਾ 'ਚ ਪਹਿਲਾਂ ਮੀਟਿੰਗ ਕਰੀ ਪਟਿਆਲੇ 'ਚ, ਫਿਰ ਢੀਂਡਸਾ ਸਾਹਿਬ ਦੇ ਘਰ ਮੀਟਿੰਗ ਕਰੀ, ਫਿਰ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਭੋਗ ਪਾਉਣ, ਉਹਨੂੰ ਖਤਮ ਕਰਨ ਵਾਸਤੇ ਚਾਲਾਂ ਚੱਲੀਆਂ, ਜਦੋਂ ਉਹਦੇ 'ਚ ਵੀ ਨਹੀਂ ਸਫਲ ਹੋਏ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਰਵਾਉਣ ਵਾਸਤੇ ਉਹਦੇ 'ਤੇ ਗੋਲੀ ਇਹਨਾਂ ਨੇ ਚਲਵਾਈ। ਆਪ ਹਰਪ੍ਰੀਤ ਦਾ ਹੱਥ ਵਿੱਚ ਆ ਔਰ ਸਰਕਾਰ ਦਾ ਹੱਥ ਵਿੱਚ ਸੀਗਾ, ਕਿਉਂਕਿ ਤੁਹਾਨੂੰ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਆਊਗਾ। ਸੋ ਕਿੱਥੇ ਲੋਕ ਬਰਦਾਸ਼ਤ ਕਰਨਗੇ?
ਕੋਈ ਕੋਈ ਇੱਦਾਂ ਦੀ ਕੰਪਲੇਂਟ ਤਿਆਰ ਹੋ ਰਹੀ ਹੈ ਜੀ?
ਇਹ ਤਾਂ ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਮਾਰ ਇਹਨਾਂ 'ਤੇ ਪਊਗੀ।
ਕੋਈ ਇੱਦਾਂ ਦੀ ਕੰਪਲੇਂਟ ਤਿਆਰ ਹੋ ਰਹੀ ਜਿਹੜੀ ਹਰਪ੍ਰੀਤ, ਤੁਸੀਂ ਕਹਿ ਰਹੇ ਹੋ ਕਿ ਸਿੱਧਾ ਹੱਥ ਹੈ।
ਕੰਪਲੇਂਟ ਕਿਹੜੇ 'ਤੇ ਕਰਾਂਗੇ ਜੀ? ਪੁਲਿਸ ਤਾਂ ਅੱਜ ਪੁਲਿਸ ਤਾਂ ਅੱਜ ਆਮ ਆਦਮੀ ਪਾਰਟੀ ਦਾ ਚਮਚਾ ਬਣ ਕੇ ਕੰਮ ਕਰ ਰਹੀ ਹੈ, ਜੋ ਉਹ ਕਹਿੰਦੇ ਆ ਉਹ ਕਰਦੇ ਆ। ਤੁਸੀਂ ਦੇਖੋ ਵੀ ਤਰਨਤਾਰਨ 'ਚ ਇੰਨਾ ਧੱਕਾ ਪੁਲਿਸ ਨੇ ਕਰਿਆ, ਸਾਡੇ ਕੈਂਡੀਡੇਟ ਦੀ ਬੇਟੀ ਦੇ ਪਰਚਾ ਦਰਜ ਕਰਿਆ, ਸਾਡੇ ਵਰਕਰਾਂ ਦੇ ਪਰਚਾ ਦਰਜ ਕਰਿਆ, ਚਾਰ ਚਾਰ ਜ਼ਿਲ੍ਹਿਆਂ ਦੀ ਪੁਲਿਸ ਨੇ ਸਾਡੇ ਸਰਪੰਚਾਂ ਨੂੰ ਚੱਕ ਕੇ ਅੰਦਰ ਕਰਿਆ, ਸਾਡੇ ਐਮ ਸੀਆਂ ਨੂੰ ਚੱਕ ਕੇ ਅੰਦਰ ਕਰਿਆ। ਹਾਈ ਤੁਸੀਂ ਦੇਖੋ ਵੀ ਦੇਸ਼ ਦੇ ਚੋਣ ਕਮਿਸ਼ਨ ਨੂੰ ਇੱਕ ਐਸ ਐਸ ਪੀ ਸਸਪੈਂਡ ਕਰਨੀ ਪਈ, ਦੋ ਡੀ ਐਸ ਪੀ ਬਦਲਣੇ ਪਏ, ਇੱਕ ਐਸ ਐਚ ਓ ਬਦਲਣਾ ਪਿਆ। ਡੀ ਜੀ ਪੀ ਨੇ ਸਰਕਾਰ ਬਦਲਣ ਤੋਂ ਬਾਅਦ ਵੀ ਪੱਚੀ ਸਾਡੇ ਮੈਂਬਰਾਂ ਜਿਹੜੇ ਉਹ ਅੰਦਰ ਕਰਦੇ। ਸੋ ਤੁਸੀਂ ਦੇਖੋ ਵੀ ਨੈਸ਼ਨਲ ਜਿਹੜਾ ਚੋਣ ਕਮਿਸ਼ਨ ਆ ਉਹਨੇ ਡੀ ਜੀ ਪੀ ਨੂੰ ਤਲਬ ਕਰਿਆ। ਇਹੋ ਜਿਹੇ ਤਾਂ ਹਾਲਾਤ ਪੰਜਾਬ 'ਚ ਬਣੇ ਪਏ ਆ। ਪਰਮਾਤਮਾ ਕਰੂਗਾ, ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ, ਸਾਨੂੰ ਮੌਕਾ ਮਿਲੂਗਾ, ਬੇਅਦਬੀਆਂ ਦੀ ਵੀ ਨਿਰਪੱਖ ਜਾਂਚ ਕਰਕੇ ਅੰਦਰ ਠੋਕਾਂਗੇ ਜਿਹੜੇ ਜਿਹੜਾ ਨੇ ਕਾਰਵਾਈਆਂ ਕਰੀਆਂ, ਔਰ ਆਹ ਜਿਹੜੀਆਂ ਸਾਜ਼ਿਸ਼ਾਂ ਰਚਦੇ ਆ ਇਹਨਾਂ ਨੂੰ ਵੀ ਪਤਾ ਲੱਗੂਗਾ ਵੀ ਕਿਸ ਭਾਅ ਵਿਕਦੀ ਹੈਗੀ।
ਦੋ ਕੁਐਸਚਨ ਲਾਸਟ ਜੀ। ਇੱਕ ਤਾਂ ਇਹ ਦੱਸੋ ਕਿ ਇੱਕ ਆਵਾਜ਼ ਉੱਠ ਰਹੀ ਹੈ ਕਿ ਜਿੰਨੇ ਵੀ ਅਕਾਲੀ ਦਲ ਦੇ ਮੁੜ ਸਾਰੇ ਇਕੱਠੇ ਹੋਣਗੇ, ਲੱਗਦਾ ਜੀ ਇਕੱਠੇ ਹੋ ਸਕਦੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਆ। ਸਾਡਾ ਏਜੰਡਾ ਅਮਨ, ਸ਼ਾਂਤੀ ਅਤੇ ਭਾਈਚਾਰਕ ਸਾਂਝ, ਪੰਜਾਬ ਦੀ ਤਰੱਕੀ, ਪੰਜਾਬ ਦੇ ਹੱਕਾਂ ਦੀ ਲੜਾਈ ਲੜਨਾ। ਸੋ ਇਸ ਏਜੰਡੇ ਦੇ ਉੱਤੇ ਜਿਹੜਾ ਮਰਜ਼ੀ ਸਾਡੇ 'ਚ ਆ ਕੇ ਪਾਰਟੀ ਨੂੰ ਤਕੜਾ ਕਰਨਾ ਚਾਹੁੰਦਾ ਤਾਂ ਪਾਰਟੀ welcome ਕਰਦੀ ਹੈ, ਉਹਦਾ ਸਵਾਗਤ ਕਰਦੀ ਹੈ। ਅਸੀਂ ਤਾਂ ਜੀ ਆਇਆਂ ਨੂੰ ਆਖਾਂਗੇ, ਕਿਉਂਕਿ ਜੇ ਸ਼੍ਰੋਮਣੀ ਅਕਾਲੀ ਦਲ ਤਕੜਾ ਹੁੰਦਾ ਤਾਂ ਪੰਜਾਬ ਤਕੜਾ ਹੁੰਦਾ।
ਤੁਹਾਡੀ ਵੀ ਹੁਣ ਕੋਰ ਕਮੇਟੀ ਦੀਆਂ ਮੀਟਿੰਗਾਂ ਤੇਜ਼ੀ ਨਾਲ ਵੱਧ ਰਹੀਆਂ ਨੇ, ਚੱਲ ਰਹੀਆਂ ਨੇ ਮੀਟਿੰਗਾਂ। ਹੁਣ ਇਹਨਾਂ ਮੀਟਿੰਗਾਂ 'ਚ ਕਦੀ ਇਸ ਚੀਜ਼ ਦਾ ਜ਼ਿਕਰ ਹੁੰਦਾ ਕਿ ਹੁਣ ਸਮਾਂ ਆ ਰਿਹਾ ਵੀ ਆਪਾਂ ਬੀਜੇਪੀ ਨਾਲ ਹੱਥ ਮਿਲਾ ਲਈਏ ਜਾਂ ਬੀਜੇਪੀ ਸਾਡੇ ਨਾਲ ਹੱਥ ਮਿਲਾ ਲਏ?
ਦੇਖੋ, ਕੋਰ ਕਮੇਟੀ ਦੀਆਂ ਤਾਂ ਮੀਟਿੰਗਾਂ ਹਰ ਮਹੀਨੇ ਹੁੰਦੀਆਂ ਹੈਗੀਆਂ।
ਹਾਂਜੀ
ਸੋ ਕਾਂਗਰਸ ਨਾਲ ਤਾਂ ਅਸੀਂ ਜਾ ਹੀ ਨਹੀਂ ਸਕਦੇ।
ਜੀ।
ਸੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਇਹ ਪਾਰਟੀ ਬਣੀ ਹੈ। ਜੇ ਬੀਜੇਪੀ ਪੰਜਾਬ ਦੇ ਮਸਲੇ ਹੱਲ ਕਰਦੀ ਆ, ਜਿੰਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਮਸਲੇ ਨਹੀਂ ਪੰਜਾਬ ਦੇ ਮਸਲੇ ਆ, ਜੇ ਉਹ ਹੱਲ ਕਰਦੇ ਆ ਤਾਂ ਸ਼੍ਰੋਮਣੀ ਅਕਾਲੀ ਦਲ ਜ਼ਰੂਰ ਸੋਚ ਸਕਦਾ ਹੈ। Thank you.
ਇਸ ਸਥਿਤੀ 'ਚ ਲੱਗਦਾ ਕਿ ਜਦੋਂ ਸੁਖਬੀਰ ਸਿੰਘ ਬਾਦਲ ਪੰਜਾਬ ਯੂਨੀਵਰਸਿਟੀ ਜਾ ਕੇ ਸੈਂਟਰ ਸਰਕਾਰ ਦੇ ਖਿਲਾਫ ਬੋਲਦੇ ਨੇ ਵੀ ਹੁਣ ਹੋਏਗਾ ਮਿਲਾਪ?
ਤੁਸੀਂ ਨਾ ਜੀ ਇੱਕ ਚੀਜ਼ ਸਮਝ ਲਿਓ ਜੀ, ਅਸੀਂ ਤਾਂ ਜਦੋਂ ਸਰਕਾਰ 'ਚ ਤੇ ਸਰਕਾਰ 'ਚ ਮਿਨਿਸਟਰ ਸੀਗੇ ਉਸ ਟਾਈਮ ਵੀ ਅਸਤੀਫਾ ਦੇ ਕੇ ਜਿਹੜੀ ਕਿਸਾਨਾਂ ਦੀ ਲੜਾਈ ਲੜੀ ਆ।
ਹੂੰ
ਸੋ ਪੰਜਾਬ ਦੇ ਹਿੱਤਾਂ ਦੇ ਖਿਲਾਫ ਚਾਹੇ ਸਾਡਾ ਕੋਈ ਭਾਈਵਾਲ ਆ, ਚਾਹੇ ਸਾਡੀ ਪਾਰਟੀ ਦਾ ਕੋਈ ਲੀਡਰ ਆ, ਜੇ ਇੱਕ ਪਰਸੈਂਟ ਵੀ ਪੰਜਾਬ ਦੇ ਹਿੱਤਾਂ ਦੇ ਅਗੇਂਸਟ ਜਾਊਗਾ ਤਾਂ ਸ਼੍ਰੋਮਣੀ ਅਕਾਲੀ ਦਲ ਹਰ ਲੜਾਈ ਡਟ ਕੇ ਲੜੂਗੀ, ਚਾਹੇ ਉਹ ਯੂਨੀਵਰਸਿਟੀ ਦੀ ਲੜਾਈ ਆ, ਚਾਹੇ ਉਹ ਚੰਡੀਗੜ੍ਹ ਦਾ ਮਸਲਾ ਆ, ਚਾਹੇ ਪੰਜਾਬ ਦੇ ਮਸ ਪੰਜਾਬ ਦੇ ਪਾਣੀਆਂ ਦਾ ਮਸਲਾ ਆ। ਇਹ ਸਾਡੀ ਜ਼ਿੰਮੇਵਾਰੀ ਆ ਔਰ ਅਸੀਂ ਡਟ ਕੇ ਲੜਦੇ ਰਹਾਂਗੇ, ਰਾਜ ਮਿਲੇ ਜਾਂ ਨਾ ਮਿਲੇ।
ਸ਼ਰਮਾ ਜੀ, ਤੁਹਾਡਾ ਸੁਰਜੀਤ ਸਿੰਘ ਰੱਖੜਾ ਨਾਲ ਬਹੁਤ ਪਿਆਰ ਸੀਗਾ। ਅਸੀਂ ਵੇਖਦੇ ਸੀਗੇ ਤੁਸੀਂ ਹਰੇਕ ਪ੍ਰੋਗਰਾਮ 'ਚ ਉਹਨਾਂ ਨੂੰ ਨਾਲ ਰੱਖਦੇ ਸੀ, ਉਹ ਤੁਹਾਡੇ ਨਾਲ ਰੱਖਦੇ ਸੀਗੇ। ਕੀ ਉਹ ਪਾਰਟੀ ਦੇ ਮਨਮੁਟਾਵ ਹੁਣ ਹੋਏ ਨੇ ਜਾਂ ਆਪਸੀ ਮਨਮੁਟਾਵ ਹੈਗੇ ਨੇ ਹਜੇ ਵੀ ਕੋਈ?
ਦੇਖੋ, ਮੇਰੀ ਕਿਸੇ ਨਾਲ ਜਾਤੀ ਨਾਲ ਤਾਂ ਮਨ ਮੁਟਾਵਾ ਨਾ ਕੋਈ ਫਰਕ ਆ, ਪਰ ਅਸੀਂ ਹੈਗੇ ਆ ਜੀ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹੀ।
ਹੂੰ
ਸੋ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀਆਂ ਜੇ ਕੋਈ ਸਾਜ਼ਿਸ਼ਾਂ ਰਚੂਗਾ ਤਾਂ ਉਹ ਆਪਾਂ ਕਿਸ ਤਰ੍ਹਾਂ ਇੱਕ ਸਿਪਾਹੀ ਹੋਣ ਦੇ ਨਾਤੇ ਕਿਸ ਤਰ੍ਹਾਂ ਬਰਦਾਸ਼ਤ ਕਰਦੇ ਹਾਂ। ਸਾਡੇ ਵਾਸਤੇ ਸਾਡੀ ਪਾਰਟੀ ਮਾਂ ਆ, ਧਰਮ ਆ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਡਟ ਕੇ ਖੜ੍ਹੇ ਹਾਂ। ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਆਊਗਾ ਉਹਦਾ ਸਵਾਗਤ ਆ, ਜਿਹੜਾ ਇਹਨੂੰ ਬਰਬਾਦ ਕਰਨ ਦੀ ਸੋਚੂਗਾ ਉਹ ਸਾਡਾ ਦੁਸ਼ਮਣ ਹੈਗਾ ਜੀ।
ਇਹੀ ਕਾਰਨ ਸੀਗਾ ਕਿ ਜਿਹੜੇ ਪਰਨੀਤ ਕੌਰ ਦਾ ਇਲੈਕਸ਼ਨਾਂ ਦੀ ਅੰਮ੍ਰਿਤਸਰ ਵਾਲੀ ਗੱਲ ਹੋਈ ਸੀਗੀ, ਜਿਸ 'ਤੇ ਉਹਨਾਂ ਨੂੰ ਅੱਜ ਵੀ ਗਿਲਾ ਹੈਗਾ ਤੁਹਾਡੇ ਤੋਂ।
ਕਿਹੜੀ ਅੰਮ੍ਰਿਤਸਰ ਵਾਲੇ ਗੱਲ?
ਉਹਨਾਂ ਨੇ ਕਿਹਾ ਕਿ ਸ- ਸ਼ਰਮਾ ਜੀ ਵੱਲੋਂ ਕਿਹਾ ਗਿਆ ਕਿ ਪਰਨੀਤ ਕੌਰ ਦੀ ਉੱਥੇ ਜਾ ਕੇ ਮਦਦ ਕੀਤੀ ਗਈ ਅੰਮ੍ਰਿਤਸਰ ਦੇ ਵਿੱਚ।
ਪਰਨੀਤ ਕੌਰ ਅੰਮ੍ਰਿਤਸਰ ਤਾਂ ਕਦੀ ਲੜੀ ਹੋ ਨਹੀਂ ਜੀ, ਉਹ ਤਾਂ ਪਟਿਆਲੇ ਤੋਂ ਲੜੇ ਹੈਗੇ ਅਤੇ ਮੈਂ ਤਾਂ ਕਦੇ ਕਿਹਾ ਨਹੀਂ ਵੀ ਉਹਦੀ ਅੰਮ੍ਰਿਤਸਰ ਜਾ ਕੇ ਮਦਦ ਕਰੀ ਹੈ।
ਜੀ।
ਸੋ ਅੰਮ੍ਰਿਤਸਰ ਦਾ ਇੱਕ ਕੈਂਡੀਡੇਟ ਸੀਗਾ ਬੀਜੇਪੀ ਦਾ, ਉਹਦੀ ਸਪੋਰਟ ਜ਼ਰੂਰ ਰੱਖੜਾ ਸਾਹਿਬ ਕਰਕੇ ਆਏ ਅਤੇ ਸੋ ਉਹ ਜ਼ਰੂਰ ਮੈਂ ਕਿਹਾ ਸੀਗਾ ਵੀ ਕਰਨੀ ਨਹੀਂ ਚਾਹੀਦੀ ਸੀ।
ਹੂੰ।
Thank you.
ਸੋ ਹੁਣ ਅਸੀਂ ਮੰਨ ਸਕਦੇ ਹਾਂ ਕਿ ਜਦੋਂ ਹੁਣ ਅਕਾਲੀ ਦਲ ਮੁੜ ਜੇ ਪਾਵਰ 'ਚ ਆਉਂਦੀ ਹੈ ਤਾਂ ਐਨ ਕੇ ਸ਼ਰਮਾ ਨੂੰ ਕੋਈ ਅੱਛੀ ਜਗ੍ਹਾ ਦੇ ਉੱਪਰ ਬਿਠਾਇਆ ਜਾਊਗਾ?
ਭਾਜੀ, ਮੈਂ ਤਾਂ ਸਦਾ ਅੱਛੀ ਜਗ੍ਹਾ 'ਤੇ ਹੀ ਬੈਠਾ ਰਿਹਾ। ਪਰਮਾਤਮਾ ਨੇ ਕਿੱਡੀ ਬਖਸ਼ਿਸ਼ਾਂ ਮੇਰੇ 'ਤੇ ਕਰੀਆਂ। ਮੈਂ ਪਿੰਡ ਦਾ ਸਰਪੰਚ ਵੀ ਬਣਿਆ, ਦੋ ਵਾਰੀ ਮਿਊਨਸੀਪਲ ਕੌਂਸਲ ਦਾ ਪ੍ਰਧਾਨ ਰਿਹਾ, ਚੇਅਰਮੈਨ ਪਲਾਨਿੰਗ ਬੋਰਡ ਰਿਹਾ।
ਹੂੰ।
ਪਹਿਲੀ ਵਾਰੀ ਮੈਂ ਐਮ ਐਲ ਏ ਬਣਿਆ, ਮੈਨੂੰ ਬਾਦਲ ਸਾਹਿਬ ਨੇ ਮਿਨਿਸਟਰ ਬਣਾਇਆ, ਸੈਕਿੰਡ ਟਾਈਮ ਫਿਰ ਐਮ ਐਲ ਏ ਬਣਿਆ। ਸੋ ਪਰਮਾਤਮਾ ਦੀ ਕਿਰਪਾ ਹੈ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ। ਕੋਈ ਅੱਛੀ ਪੁਜੀਸ਼ਨਾਂ ਮਿਲਣਾ ਕੋਈ ਵੱਡੀ ਗੱਲ ਨਹੀਂ ਹੁੰਦੀ।
ਅੱਛੀ ਪੋਜੀਸ਼ਨ ਦਾ ਮਤਲਬ ਇਹ ਹੈ ਕਿ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਜੀ।
ਅੱਛੀ ਪੋਜੀਸ਼ਨ ਦੇ ਨਾਲ ਇਨਸਾਫ ਕਰਨਾ, ਜਿਹੜੀ ਵੀ ਪੋਜੀਸ਼ਨ ਮਿਲੇ ਉਹਦੇ ਨਾਲ ਇਨਸਾਫ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ।
ਹੁਣ ਪੋਜੀਸ਼ਨ ਤਾਂ ਭਗਵੰਤ ਮਾਨ ਜੀ ਨੂੰ ਸੀ ਐਮ ਦੀ ਮਿਲੀ ਤੀ, ਉਹ ਭਲਾ ਨਹੀਂ ਕਰ ਸਕੇ ਪੰਜਾਬ ਦਾ।
ਹੂੰ।
ਸੋ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ, ਸੇਵਾਦਾਰ ਬਣ ਕੇ ਸੇਵਾ ਕਰਾਂਗੇ, ਚਾਹੇ ਕੋਈ ਵੀ ਜ਼ਿੰਮੇਵਾਰੀ ਮਿਲੇ। Thank you.
ਧੰਨਵਾਦ ਜੀ। ਸੋ ਐਨ ਕੇ ਸ਼ਰਮਾ ਜੀ ਆਪਣੇ ਇਲਾਕੇ ਦੇ ਵਿੱਚ ਬੇਹੱਦ ਲੋਕਾਂ ਦੇ ਮਨਪਸੰਦੀਦਾ ਜਿਹੜੇ ਲੀਡਰ ਹੈਗੇ ਨੇ, ਉਹਨਾਂ ਦੇ ਬੇਬਾਕੀ ਦੇ ਨਾਲ ਸਾਰੀਆਂ ਗੱਲਾਂ ਦਾ ਜਵਾਬ ਦਿੱਤੇ ਤੇ ਉਹਨਾਂ ਦਾ ਕਹਿਣਾ ਕਿ ਹੁਣ ਅਕਾਲੀ ਦਲ ਜਿਹੜੀ ਹੈਗੀ ਹੈ ਜਲਦੀ ਕੋਈ ਵਧੀਆ ਤੇ ਚੰਗਾ ਰੂਪ ਲੈ ਕੇ ਸਾਹਮਣੇ ਆਏਗੀ ਤੇ ਪੰਜਾਬ ਦੇ ਲੋਕਾਂ ਦੇ ਭਲੇ ਲਈ ਅਸੀਂ ਫਿਰ ਤਿਆਰ ਹਾਂ। ਸੁਖਬੀਰ ਸਿੰਘ ਬਾਦਲ ਨੇ ਇੱਕ ਬਾਰੇ ਉਹਨਾਂ ਨੇ ਕਿਹਾ ਕਿ ਅਸੀਂ ਚਾਹੇ ਸੈਂਟਰ ਦੇ ਖਿਲਾਫ ਬੋਲਣਾ ਹੋਵੇ, ਬੋਲਣ 'ਚ ਕਦੀ ਝਿਜਕਾਂਗੇ ਨਹੀਂ। ਸਾਥ ਹੁੰਦਾ ਨਹੀਂ ਹੁੰਦਾ ਇਹ ਭਵਿੱਖ ਦੀ ਗੋਦ ਵਿੱਚ ਹੈ। ਫਿਲਹਾਲ ਅਕਾਲੀ ਦਲ ਮੁੜ ਪੰਜਾਬ ਦੇ ਵਿੱਚ ਫਿਰ ਤਗੜੀ ਹੋ ਕੇ ਖੜ੍ਹੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ।